ਤਾਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਮੈਂਬਰਾਂ ਨੇ ਚੀਫ ਸੁਖਦੇਵ ਸਿੰਘ ਢੀਂਡਸਾ ਨੂੰ ਅਖਤਿਆਰ ਦਿੱਤੇ ਨੇ। ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਨੂੰ ਅਧਿਕਾਰ ਦਿੱਤਾ ਗਿਆ ਕਿ ਦੱਸੋ ਕਿਵੇਂ ਕਰਨਾ ਹੈ, ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਜੁੜਨਾ ਚਾਹੀਦਾ ਜਾਂ ਨਹੀਂ ਜੁੜਨਾ ਚਾਹੀਦਾ। ਤਾਂ ਵੱਡੀ ਜਾਣਕਾਰੀ ਮਿਲ ਰਹੀ ਹੈ ਕਿ 2 ਹਫ਼ਤਿਆਂ ਤੱਕ ਗੱਠਜੋੜ ਸੰਬੰਧੀ ਫੈਸਲਾ ਲੈ ਲਿਆ ਜਾਏਗਾ ਕਿ ਆਖਰਕਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਨਾਲ ਕੀ ਰਲੇਵਾ ਅਕਾਲੀ ਦਲ ਸੰਯੁਕਤ ਦਾ ਹੋਏਗਾ। ਅਕਾਲੀ ਦਲ ਸੰਯੁਕਤ ਤੋਂ ਕੀ ਭਾਵ ਹੈ? ਸੰਯੁਕਤ ਅਕਾਲੀ ਦਲ ਤੋਂ ਭਾਵ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਸੁਖਦੇਵ ਸਿੰਘ ਢੀਂਡਸਾ ਨੇ ਇੱਕ ਵੱਖਰੀ ਲਾਈਨ ਚਲਾਈ ਸੀ, ਜਿਸ ਨੂੰ ਹਾਂ ਪੱਖੀ ਹੁੰਗਾਰਾ ਤਾਂ ਬਹੁਤਾ ਪੰਜਾਬ ਦੀ ਸਿਆਸਤ 'ਚ ਨਹੀਂ ਮਿਲਿਆ, ਪਰ ਇਲੈਕਸ਼ਨ ਬੜੀ ਨਜ਼ਦੀਕ ਹੈ, ਇਸ ਕਰਕੇ ਸਿਆਸੀ ਚਿੰਤਨ ਤੇ ਚਿੰਤਾ ਵਿੱਚ ਅਕਾਲੀ ਦਲ ਸੰਯੁਕਤ ਡੁੱਬਿਆ ਹੋਇਆ ਹੈ। ਜਦੋਂ ਤੋਂ ਮਾਫੀ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਮੰਗੀ ਹੈ। ਸੁਖਬੀਰ ਬਾਦਲ ਕੀ ਕਹਿੰਦੇ ਸੀ? ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਹੱਥ ਜੋੜ ਕੇ ਕਿਹਾ ਕਿ ਜੇਕਰ ਪੁਰਾਣੇ ਸਮੇਂ ਦੇ ਵਿੱਚ ਬੇਅਦਬੀਆਂ ਦੇ ਮਸਲਿਆਂ ਤੇ ਸਾਡੀ ਸਰਕਾਰ ਇਨਸਾਫ ਨਹੀਂ ਦਵਾ ਸਕੀ ਤਾਂ ਮਾਫੀ ਮੰਗਦਾ ਹਾਂ।
ਅੱਜ ਦੀ ਮੀਟਿੰਗ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦੀ ਪ੍ਰਧਾਨਗੀ ਵਿੱਚ ਹੋਈ ਹੈ। ਉਹਦੇ ਵਿੱਚ ਸਾਰੇ ਹੀ ਲੀਡਰਸ ਨੇ ਆਪਦੀ ਆਪਦੀ ਰਾਏ ਦਿੱਤੀ ਹੈ। ਉਸ ਤੋਂ ਬਾਅਦ ਇਹ ਫੈਸਲਾ ਹੋਇਆ, ਢੀਂਡਸਾ ਸਾਹਿਬ ਨੂੰ ਸਾਰਿਆਂ ਨੇ ਅਧਿਕਾਰ ਦਿੱਤਾ ਕਿ ਉਹ ਕਮੇਟੀ ਬਣਾਉਣ ਅਤੇ ਜਿਹੜੇ ਕੋਈ ਜ਼ਿਲ੍ਹਾ ਲੈਵਲ ਤੇ ਸਾਰੇ ਵਰਕਰ ਸਾਹਿਬਾਨਾਂ ਦੀ ਰਾਏ ਲੈ ਕੇ ਉਸ ਮੁਤਾਬਕ ਜਿਹੜੀ ਹੈ ਫਿਰ ਪਾਰਟੀ ਜੋ ਵੀ ਫੈਸਲਾ ਕਰੇਗੀ ਉਹ ਸਭ ਨੂੰ ਪ੍ਰਵਾਨਿਤ ਹੋਏਗਾ। ਸੋ ਉਹ ਚੀਜ਼ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਨੇ ਤੇ ਢੀਂਡਸਾ ਸਾਹਿਬ ਹੁਣ ਕਮੇਟੀ ਬਣਾ ਕੇ ਜਿਹੜਾ ਭਵਿੱਖ ਵਿੱਚ ਸਾਰੀ ਜਿਹੜੀ ਸਾਡੀ ਪਾਰਟੀ ਦੀ ਲੀਡਰਸ਼ਿਪ ਹੈ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਉਹ ਸਾਰੇ ਨਾਲ ਸਮੇਂ ਬੰਦ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕਰਕੇ ਆਪਦੀ ਜਿਹੜੀ ਰਿਪੋਰਟ ਦੇ। ਦੇਖੋ, ਜਿਹੜੀ ਗ੍ਰਹਿ ਮੰਤਰੀ ਦੀ ਸਟੇਟਮੈਂਟ ਹੈ, ਅਸੀਂ ਇਹ ਮੰਨਦੇ ਹਾਂ ਕਿ ਕਈ ਇਸ਼ੂਜ਼ ਹੁੰਦੇ ਨੇ ਜਿਹੜੇ ਸਾਨੂੰ ਜਿਹੜਾ ਇਮੋਸ਼ਨਲੀ ਲੋਕਾਂ ਨੂੰ ਟੱਚ ਕਰਦੇ ਨੇ, ਜਿਨ੍ਹਾਂ ਦਾ ਪ੍ਰਭਾਵ ਬਹੁਤ ਵੱਡਾ ਹੁੰਦਾ ਹੈ ਅਤੇ ਇਹ ਜੇ ਪੰਜਾਬ ਨੂੰ ਕੁਛ ਨਾ ਕੁਛ ਉਹ ਜਿਹੜਾ ਹੈ ਠੰਡਾ ਛਿੱਟਾ ਕੋਈ ਪੰਜਾਬ ਦੇ ਲੋਕਾਂ ਦੇ ਉੱਤੇ ਮਾਰਨਾ ਚਾਹੁੰਦੇ ਆ ਜਾਂ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਹੈ ਤਰਜਮਾਨੀ ਜਿਹੜੀ ਹੈ ਉਹ ਸਾਡੇ ਜਿਹੜੇ ਇਹ ਬੰਦੀ ਸਿੰਘ ਹੈ ਉਹ ਕਰਦੇ ਆ ਤੇ ਉਹਨਾਂ ਵਾਸਤੇ ਕੁਛ ਨਾ ਕੁਛ ਆਊਟ ਆਫ the box ਸੋਚਣਾ ਚਾਹੀਦਾ, ਉਹਨਾਂ ਨੂੰ ਕੋਈ ਨਾ ਕੋਈ ਰਿਲੀਫ ਜ਼ਰੂਰ ਦੇਣੀ ਚਾਹੀਦੀ ਹੈ। ਸਾਡੀ ਪਾਰਟੀ ਦਾ ਇਹ ਮੰਨਣਾ ਹੈ ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਕੋਈ ਰਸਤਾ ਸਰਕਾਰ ਨੂੰ ਕੱਢਣਾ ਚਾਹੀਦਾ।
ਰੋਹਿਤ ਬੰਸਲ ਇਸ ਤੇ ਜ਼ਿਆਦਾ ਜਾਣਕਾਰੀ ਦੇਸਨ। ਪਰ ਰੋਹਿਤ, ਅਖਤਿਆਰ ਸੁਖਦੇਵ ਸਿੰਘ ਢੀਂਡਸਾ ਨੂੰ ਦਿੱਤੇ ਹੈ, ਕਿੰਨਾ ਸਮਾਂ ਹੋਰ ਬਾਕੀ?
ਆ ਦੇਖੋ, ਜਿਸ ਤਰੀਕੇ ਨਾਲ ਕ੍ਰਿਸ਼ਨ ਅੱਜ ਦੀ ਮੀਟਿੰਗ ਹੋਈ ਹੈ ਤਾਂ ਨਾਲ ਦੀ ਨਾਲ ਅਖਤਿਆਰ ਹੈ ਜਿਹੜੇ ਉਹ ਸੁਖਦੇਵ ਸਿੰਘ ਢੀਂਡਸਾ ਨੂੰ ਦੇ ਦਿੱਤੇ ਗਏ ਨੇ ਪਾਰਟੀ ਪ੍ਰਧਾਨ ਦੇ ਤੌਰ ਤੇ, ਔਰ ਕਿਹਾ ਗਿਆ ਕਿ ਸੁਖਦੇਵ ਸਿੰਘ ਢੀਂਡਸਾ ਜੋ ਫੈਸਲਾ ਕਰਨਗੇ ਉਸੇ ਨੂੰ ਮੰਨਿਆ ਜਾਏਗਾ। ਬਕਾਇਦਾ ਤੌਰ ਤੇ ਇੱਕ ਕਮੇਟੀ ਦਾ ਗਠਨ ਕੀਤਾ ਜਾਏਗਾ ਜੋ ਜ਼ਿਲ੍ਹੇ ਲੈਵਲ ਤੇ ਵੱਖ-ਵੱਖ ਜਿਹੜੇ ਏਰੀਆ ਦੇ ਵਿੱਚ ਜਿਹੜੀ ਮੁਲਾਕਾਤ ਹੈ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਜਿਹੜੇ ਜ਼ਿਲ੍ਹਾ ਲੈਵਲ ਦੇ ਅਧਿਕਾਰੀ ਨੇ ਜਾਂ ਕਹਿ ਲਈਏ ਜ਼ਿਲ੍ਹਾ ਲੈਵਲ ਦੇ ਜਿਹੜੇ ਵਰਕਰ ਨੇ, ਉਸ ਤੋਂ ਬਾਅਦ ਜਿਹੜਾ ਇੱਕ ਅੰਤਿਮ ਫੈਸਲਾ ਹੈਗਾ ਉਹ ਸੁਖਦੇਵ ਸਿੰਘ ਢੀਂਡਸਾ ਦੀ ਸਲਾਹ ਤੋਂ ਬਾਅਦ ਕੀਤਾ ਜਾਏਗਾ। ਪਰ ਜੋ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਕਿ ਜਨਵਰੀ ਦੇ ਦੂਸਰੇ ਹਫ਼ਤੇ ਦੇ ਵਿੱਚ ਜਿਹੜਾ ਗੱਠਜੋੜ ਆ ਉਹ ਸਿਰੇ ਚੜ੍ਹ ਸਕਦਾ ਹੈਗਾ, ਉਹ ਕਿਸ ਤਰੀਕੇ ਦਾ ਹੋਏਗਾ, ਇਸ ਦੀ ਰੂਪਰੇਖਾ ਕੀ ਹੋਏਗੀ, ਬੀਜੇਪੀ ਅਕਾਲੀ ਦਲ ਦੇ ਨਾਲ ਗੱਠਜੋੜ ਹੋਏਗਾ ਜਾਂ ਸਿੱਧੇ ਤੌਰ ਤੇ ਕਹੀਏ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਹੈ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਮਰਜ ਕਰ ਦਿੱਤਾ ਜਾਏਗਾ। ਇਹ ਰੂਪਰੇਖਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੁੰਦੀ ਨਜ਼ਰ ਆਏਗੀ। ਪਰ ਜਿਸ ਤਰੀਕੇ ਦੇ ਨਾਲ 2024 ਦੇ ਇਲੈਕਸ਼ਨਾਂ ਤੋਂ 2024 ਦੇ ਇਲੈਕਸ਼ਨਾਂ ਦੇ ਵਿੱਚ ਕੋਈ ਵੀ ਸਿਆਸੀ ਪਾਰਟੀ ਰਿਸਕ ਲੈਣ ਦੇ ਲਈ ਤਿਆਰ ਨਹੀਂ, ਔਰ ਹਰ ਸਿਆਸੀ ਪਾਰਟੀ ਚਾਹੁੰਦੀ ਹੈ ਕਿ ਇਕਜੁੱਟਤਾ ਦਿਖਾਈ ਜਾਵੇ, ਜਿਸ ਦੇ ਨਾਲ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਨੇ ਔਰ ਵੱਧ ਤੋਂ ਵੱਧ ਜਿਹੜੀਆਂ ਸੀਟਾਂ ਨੇ ਉਹ ਲਿਆਂਦੀਆਂ ਜਾਣ ਤਾਂ ਕਿ ਕੇਂਦਰ ਦੇ ਵਿੱਚ ਇੱਕ ਮਜ਼ਬੂਤ ਸਰਕਾਰ ਹੈ ਜਿਹੜੀ ਉਹ ਬਣਾਈ ਜਾ ਸਕੇ। ਤਾਂ ਇਸੇ ਦੇ ਲਈ ਬਕਾਇਦਾ ਤੌਰ ਤੇ ਜਿਹੜੀਆਂ ਤਮਾਮ ਪਾਰਟੀਆਂ ਨੇ ਉਹਨਾਂ ਨੂੰ ਇਕੱਠਾ ਕੀਤਾ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਇੰਡੀਆ ਅਲਾਇੰਸ ਬਣਿਆ ਹੋਇਆ ਤਾਂ ਅਜਿਹੇ ਦੇ ਵਿੱਚ ਬੀਜੇਪੀ ਦੀ ਵੀ ਇਹ ਨੀਤੀ ਹੋਏਗੀ ਕਿ ਜਿਹੜੀਆਂ ਐਨਡੀਏ ਦੀਆਂ ਸਮਰਥਕ ਪਾਰਟੀਆਂ ਨੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਕਿਉਂਕਿ ਬਹੁਤ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਆ ਔਰ ਜਿਸ ਸਮੇਂ ਐਨਡੀਏ ਦਾ ਗਠਨ ਹੁੰਦਾ ਉਸ ਸਮੇਂ ਇਹੀ ਉਹ ਪਾਰਟੀ ਸੀ ਜਿਸ ਨੇ ਵੱਖ-ਵੱਖ ਲੀਡਰਾਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਇਆ, ਚਾਹੇ ਉਹਨਾਂ ਦੇ ਵਿੱਚ ਆਈਐਨਐਲਡੀ ਹਰਿਆਣਾ ਦੀ ਹੋਵੇ, ਉਹਨਾਂ ਨੂੰ ਨਾਲ ਲੈ ਕੇ ਚੱਲਣਾ। ਤਾਂ ਅਜਿਹੇ ਦੇ ਵਿੱਚ ਹੁਣ ਜਿਹੜੀ ਵਿਉਂਤਬੰਦੀ ਉਹ ਇਹੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਦੋਨੋਂ ਅਕਾਲੀ ਦਲ ਇਕੱਠੇ ਕੀਤੇ ਜਾਣ ਔਰ ਉਸ ਤੋਂ ਬਾਅਦ ਬੀਜੇਪੀ ਦੇ ਨਾਲ ਜਿਹੜਾ ਇੱਕ ਗਠਬੰਧਨ ਹੈ ਉਹ ਤਿਆਰ ਕਰ ਲਿਆ ਜਾਵੇ, ਔਰ ਲਗਭਗ ਜਨਵਰੀ ਦੇ ਦੂਸਰੇ ਹਫ਼ਤੇ ਤੱਕ ਜਿਹੜੀ ਤੁਹਾਨੂੰ ਇੱਕ ਰੂਪ ਰੇਖਾ ਉਹ ਤੁਹਾਡੇ ਸਾਹਮਣੇ ਨਜ਼ਰ ਆ ਸਕਦੀ ਹੈ। ਜੀ।
ਸੰਭਾਵਨਾ ਮੰਨੀ ਜਾ ਰਹੀ ਹੈ। ਠੀਕ ਹੈ, ਬਹੁਤ ਸ਼ੁਕਰੀਆ ਰੋਹਿਤ, ਲਾਈਨ ਤੇ ਬਣੇ ਰਹੇ। ਔਰ ਮੁੜ ਤੋਂ ਦੱਸ ਦਈਏ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਅਖਤਿਆਰ ਦੇ ਦਿੱਤੇ ਗਏ ਹਨ।